ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ Punjabi Jeevan ਚੈਨਲ ਨਾਲ। ਰਾਜਵੀਰ ਜਵੰਦਾ ਦੇ ਹਾਲਾਤਾਂ ਲਈ ਕੌਣ ਜ਼ਿੰਮੇਵਾਰ? ਪੰਜਾਬ ਦੇ ਮਸ਼ਹੂਰ ਗਾਇਕ ਰਾਜਵੀਰ ਜਵੰਦਾ ਦਾ ਰੋਡ ਐਕਸੀਡੈਂਟ ਕੋਈ ਸਧਾਰਨ ਹਾਦਸਾ ਨਹੀਂ। ਇਸ ਨੂੰ ਅਸੀਂ ਸਿਰਫ ਐਕਸੀਡੈਂਟ ਕਹਿ ਕੇ ਟਾਲ ਨਹੀਂ ਸਕਦੇ। ਜਿਹੜਾ ਵੀਰ ਹਮੇਸ਼ਾ ਰੋਡ ਸੇਫਟੀ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਉਂਦਾ ਸੀ, ਹੈਲਮਟ ਪਾ ਕੇ ਨਿਯਮਾਂ ਦੀ ਪਾਲਣਾ ਕਰਦਾ ਸੀ, ਅੱਜ ਉਹ ਜਾਨ ਲਈ ਲੜ ਰਿਹਾ ਹੈ। ਇਹ ਹਾਦਸਾ ਸਿੱਧਾ-ਸਿੱਧਾ ਸਵਾਲ ਖੜ੍ਹਾ ਕਰਦਾ ਹੈ ਸਾਡੀ ਸਰਕਾਰ ਸਾਹਮਣੇ, ਅਵਾਰਾ ਪਸ਼ੂਆਂ ਦੇ ਨੱਥ ਕੌਣ ਪਾਏਗਾ? ਪੰਜਾਬ ਦੀਆਂ ਸੜਕਾਂ ਤੇ ਹਰ ਰੋਜ਼ ਬੇਹਿਸਾਬ ਜਾਨਾਂ ਇਹਨਾਂ ਪਸ਼ੂਆਂ ਕਾਰਨ ਜਾਂਦੀਆਂ ਹਨ, ਘਰ ਉੱਜੜਦੇ ਹਨ, ਪਰ ਅਫਸੋਸ ਹਾਲੇ ਤੱਕ ਕੋਈ ਢੁਕਵਾਂ ਹੱਲ ਨਹੀਂ ਲੱਭਿਆ ਗਿਆ। ਪਸ਼ੂ ਬੇਜ਼ੁਬਾਨ ਹਨ, ਗਲਤੀ ਉਹਨਾਂ ਦੀ ਨਹੀਂ, ਗਲਤੀ ਪ੍ਰਣਾਲੀ ਦੀ ਹੈ, ਗਲਤੀ ਉਸ ਸਰਕਾਰ ਦੀ ਹੈ ਜਿਸ ਨੇ ਰੋਡ ਸੇਫਟੀ ਨੂੰ ਮਜ਼ਾਕ ਬਣਾ ਕੇ ਰੱਖ ਦਿੱਤਾ। ਰਾਜਵੀਰ ਜਵੰਦਾ ਦੀ ਮੌਜੂਦਾ ਹਾਲਾਤ ਬਹੁਤ ਹੀ ਕ੍ਰਿਟੀਕਲ ਹਨ। ਬ੍ਰੇਨ ਡੈਮੇਜ ਹੈ, ਸਪਾਈਨ ਕੋਰਡ ਇੰਜਰੀ, ਦੋ ਹਾਰਟ ਅਟੈਕ। ਇਹ ਸੋਚ ਕੇ ਹੀ ਦਿਲ ਕੰਬਦਾ ਹੈ ਕਿ ਜਿਸ ਪਰਿਵਾਰ ਦਾ ਚਿਰਾਗ ਹੈ, ਉਹ ਕਿਸੇ ਵੀ ਵੇਲੇ ਬੁਝ ਸਕਦਾ ਹੈ। ਉਸ ਦੀ ਪਤਨੀ, ਸਹੁਰੇ, ਪਿੰਡ ਦੇ ਲੋਕ ਸਭ ਦੇ ਹਾਲਾਤ ਵੇਖ ਕੇ ਸਮਝ ਆਉਂਦਾ ਹੈ ਕਿ ਦਰਦ ਸਿਰਫ ਖਬਰਾਂ ਵਿੱਚ ਨਹੀਂ ਹੁੰਦਾ, ਇਹ ਲੋਕਾਂ ਦੇ ਦਿਲਾਂ ਵਿੱਚ ਉਤਰੇ ਹੁੰਦਾ ਹੈ। ਸਭ ਤੋਂ ਦੁਖਦਾਈ ਗੱਲ ਇਹ ਹੈ ਕਿ ਮੀਡੀਆ ਨੇ ਇਸ ਮਾਮਲੇ ਨੂੰ ਇੱਕ ਰੇਸ ਬਣਾ ਕੇ ਰੱਖ ਦਿੱਤਾ। ਕੌਣ ਸਭ ਤੋਂ ਪਹਿਲਾਂ ਇੰਟਰਵਿਊ ਲਿਆਵੇਗਾ, ਕੌਣ ਸਭ ਤੋਂ ਪਹਿਲਾਂ ਪਰਿਵਾਰ ਦੇ ਘਰੋਂ ਵੀਡੀਓ ਕੈਪਚਰ ਕਰੇਗਾ। ਇਹ ਸੰਵੇਦਨਸ਼ੀਲਤਾ ਦੀਆਂ ਹੱਦਾਂ ਤੋਂ ਪਰੇ ਦੀ ਗੱਲ ਹੈ। ਅਸੀਂ ਪੰਜਾਬੀ ਆਪਣੀ ਭਾਵਨਾ ਲਈ ਮਸ਼ਹੂਰ ਹਾਂ। ਸਾਨੂੰ ਬਾਲੀਵੁੱਡ ਵਾਲਿਆਂ ਵਾਂਗ ਪਾਪਰਾਜ਼ੀ ਨਹੀਂ ਬਣਨਾ ਚਾਹੀਦਾ, ਪਰ ਅਫਸੋਸ ਅੱਜ ਉਹ ਰੇਖਾ ਖੁੱਲ੍ਹੇਆਮ ਲੰਘੀ ਜਾ ਰਹੀ ਹੈ। ਸੋਸ਼ਲ ਮੀਡੀਆ ਤੇ ਬੱਬੂ ਮਾਨ, ਗਿੱਪੀ ਗਰੇਵਾਲ ਵਰਗੇ ਕਲਾਕਾਰਾਂ ਨੇ ਹੌਸਲੇ ਦੇ ਸੁਨੇਹੇ ਪਾਏ ਹਨ। ਇਹ ਸਾਰਾ ਪਿਆਰ ਤੇ ਦੁਆਵਾਂ ਹੀ ਰਾਜਵੀਰ ਵੀਰ ਨੂੰ ਹੌਲੀ-ਹੌਲੀ ਵਾਪਸ ਖੜ੍ਹਾ ਕਰਨਗੀਆਂ। ਸਾਡੀ ਇੱਕੋ ਅਰਦਾਸ ਹੈ, ਪਰਿਵਾਰ ਦੀ ਪ੍ਰਾਈਵੇਸੀ ਦਾ ਸਤਿਕਾਰ ਕੀਤਾ ਜਾਵੇ ਅਤੇ ਹਰ ਪੰਜਾਬੀ ਇਕੱਠੇ ਹੋ ਕੇ ਉਸ ਦੀ ਲੰਬੀ ਉਮਰ ਲਈ ਪ੍ਰਾਰਥਨਾ ਕਰੇ। ਰਾਜਵੀਰ ਜਵੰਦਾ ਦੀ ਜਾਨ ਦੀ ਕੀਮਤ ਸਿਰਫ ਉਸ ਦੇ ਪਰਿਵਾਰ ਦੇ ਲਈ ਨਹੀਂ, ਸਾਰੇ ਪੰਜਾਬ ਲਈ ਹੈ। ਉਹ ਸਿਰਫ ਇੱਕ ਗਾਇਕ ਨਹੀਂ, ਸਾਡੀ ਨੌਜਵਾਨ ਪੀੜ੍ਹੀ ਦਾ ਆਈਕਨ ਹੈ। ਅੱਜ ਉਸ ਦੀ ਲੜਾਈ ਸਾਡੀ ਲੜਾਈ ਬਣ ਚੁੱਕੀ ਹੈ। ਲੜਾਈ ਜਾਗਰੂਕਤਾ ਲਈ, ਰੋਡ ਸੇਫਟੀ ਲਈ, ਸਰਕਾਰ ਜ਼ਿੰਮੇਵਾਰੀ ਲਈ। ਹਰ ਪੰਜਾਬੀ ਨੂੰ ਇੱਕੋ ਅਰਦਾਸ ਕਰਨੀ ਚਾਹੀਦੀ ਹੈ ਕਿ ਹੇ ਵਾਹਿਗੁਰੂ, ਆਪਣੇ ਚਰਨਾਂ ਵਿੱਚ ਬੇਨਤੀ ਹੈ, ਰਾਜਵੀਰ ਵੀਰ ਨੂੰ ਜਲਦੀ ਤੋਂ ਜਲਦੀ ਚੰਗੀ ਸਿਹਤ ਬਖਸ਼ੋ। ਉਸ ਦਾ ਪਰਿਵਾਰ ਮੁੜ ਹੱਸੇ, ਪੰਜਾਬ ਦੀਆਂ ਗਲੀਆਂ ਮੁੜ ਉਸ ਦੀ ਆਵਾਜ਼ ਨਾਲ ਗੂੰਜਣ। ਧੰਨਵਾਦ ਜੀ।